ਅੱਜ ਕੀ ਕਹਿਣਾ ਚਾਹੋਗੇ, ਸੰਗੀਤਕ ਸਮਰਾਟ ਹੈ ਨਾ charanjit ahuja ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ।
ਉਹਨਾਂ ਦੀ ਸ਼ਾਨ ਦੇ ਵਿੱਚ ਜਿੰਨਾ ਕੁਝ ਬੋਲੂੰਗਾ ਮੈਂ ਉਹ ਥੋੜ੍ਹੀ ਆ, ਕਿਉਂਕਿ ਇੱਦਾਂ ਦਾ ਬੰਦਾ ਸਦੀਆਂ ਬਾਅਦ ਪੈਦਾ ਹੁੰਦਾ। ਤੁਸੀਂ ਆਪ ਦੇਖ ਲਓ, ਜਿੰਨੀ ਕੁ ਮੇਰੀ ਉਮਰ ਆ, ਮੈਂ ਸ਼ੁਰੂ ਤੋਂ ਬਚਪਨ ਤੋਂ ਲੈ ਕੇ ਹੁਣ ਤੱਕ ਸੁਣਦਾ ਹਾਂ ਔਰ ਮੇਰੇ ਡੈਡੀ ਨੇ ਵੀ ਸੁਣਿਆ charanjit ahuja sahab ਦਾ ਮਿਊਜ਼ਿਕ। ਚਮਕੀਲਾ ਸਾਹਿਬ ਉਹਨਾਂ ਤੋਂ ਲੈ ਕੇ ਮੈਂ ਵੀ ਗਾਣਾ ਕੀਤਾ ਅਹੂਜਾ ਸਾਹਿਬ ਨਾਲ, ਮੇਰੇ ਤੱਕ ਕੰਮ ਕੀਤਾ। ਇੰਨਾ ਲੰਮਾ ਟਾਈਮ ਕੰਮ ਕਰਨਾ ਔਰ ਦੁਨੀਆ ਵੀ ਇਹ ਕਹਿੰਦੀ ਵੀ ਹਾਂ ਮਿਊਜ਼ਿਕ ਬਹੁਤ ਅੱਛਾ ਹੈ। charanjit ahuja sahab ਉਸਤਾਦ ਜੀ ਕਈ ਕਲਾਕਾਰ ਬਣਾਤੇ ਮੇਰੇ ਵਰਗੇ। ਹਾਂਜੀ, ਤੇ ਅੱਜ ਬਸ ਧੱਕਾ ਲੱਗਿਆ ਥੋੜ੍ਹਾ ਜਿਹਾ, ਮਾਲਕ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ।
ਸੋ ਤੁਸੀਂ ਜਦੋਂ ਮਿਲਦੇ ਕਿੱਦਾਂ ਦੇ ਮਤਲਬ ਉਹ ਇਨਸਾਨ ਸਨ?
ਨਹੀਂ, ਮੈਨੂੰ ਬਹੁਤ ਪਿਆਰ ਨਾਲ ਮਿਲੇ, ਬਹੁਤ ਪਿਆਰ ਨਾਲ। ਜਿੱਦਾਂ ਗੁੱਸਾ ਤਾਂ ਚਲੋ ਹੁੰਦਾ ਹੀ ਆ ਉਸਤਾਦਾਂ 'ਚ ਹਮੇਸ਼ਾ, ਜਦੋਂ ਜਦੋਂ ਕੋਈ ਚੇਲਾ ਗਲਤੀ ਕਰਦਾ ਤਾਂ ਉਸਤਾਦ ਤਾਂ ਗੁੱਸਾ ਕਰਦਾ ਹੀ ਹੈ, ਹਨਾ। ਤੇ ਫਿਰ ਗੁੱਸਾ
ਸੋ ਚੇਲੇ ਨੇ ਅਜਿਹੀ ਕਿਹੜੀ ਗਲਤੀ ਕੀਤੀ ਸੀ? ਕਈ ਵਾਰ ਹੁੰਦਾ ਨਾ ਕੋਈ ਨਾ ਕੋਈ ਚੇਲਾ ਗਲਤੀ ਕਰ ਦਿੰਦਾ ਤਾਂ ਉਸਤਾਦ ਬੜੇ ਹੀ ਵਧੀਆ ਤਰੀਕੇ ਨਾਲ ਸਮਝਾਉਂਦੇ।
ਮੈਨੂੰ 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 ਗੱਲ ਸੁਣਾਈ ਸੀ ਅਹੂਜਾ ਸਾਹਿਬ ਨੇ ਕਿ ਸਰਦੂਲ ਭਾਈ ਨੂੰ ਕਿਹਾ ਵੀ ਇੱਦਾਂ ਕਰਕੇ ਵੀ ਸਰਦੂਲ ਵੀ ਆਹ ਲੈ ਟੇਪ, ਵੀ ਇਹਦੀ ਰਿਹਰਸਲ ਕਰਨਾ, ਰਿਕਾਰਡਿੰਗ ਆ। ਉਦੋਂ ਰਿਕਾਰਡਿੰਗ ਜਿੱਦਾਂ ਵੀ ਇੱਕ ਵਾਰੀ 'ਚ ਹੀ ਹੁੰਦੀ ਹੁੰਦੀ ਸੀ, ਉਦੋਂ ਕੋਈ ਇੱਦਾਂ ਨਹੀਂ ਹੁੰਦਾ ਸੀ ਅੱਜ ਵਾਲੇ ਟਾਈਮ 'ਚ। ਤੇ ਉਸ ਤੋਂ ਬਾਅਦ ਕਹਿੰਦੇ ਟੇਪ ਟੇਬਲ 'ਤੇ ਛੱਡ ਗਏ ਸਰਦੂਲ ਭਾਜੀ, ਕਹਿੰਦੇ ਆਪ ਚੱਲ ਗਏ। ਤੇ ਮੈਂ ਪੁੱਛ ਰਿਹਾ ਫੋਨ ਕਰਕੇ, ਸਰਦੂਲ ਜੀ ਵੀ ਤਿਆਰ ਆ? ਹਾਂਜੀ ਗੁਰੂ ਜੀ ਤਿਆਰ ਆ, ਤਿਆਰ ਆ, ਸਾਰਾ ਕੁਛ ਓਕੇ ਆ। ਹੁਣ ਟੇਪ ਭਾਜੀ ਉੱਧਰ ਉਸਤਾਦ ਜੀ ਕੋਲੇ ਪਈ ਆ। ਤੇ ਕਰਦੇ ਕਰਾਉਂਦੇ ਜਦੋਂ ਆਏ ਹਫ਼ਤੇ ਬਾਅਦ, 2 ਹਫ਼ਤੇ ਬਾਅਦ ਸਰਦੂਲ ਜੀ, ਹਾਂਜੀ ਤਿਆਰ ਆ? ਕਹਿੰਦੇ ਹਾਂਜੀ ਹਾਂਜੀ ਗੁਰੂ ਜੀ, ਦੱਸਦੇ ਨਹੀਂ, ਡਰੀ ਜਾਂਦੇ ਆ।
ਡਰ ਰਹੇ।
ਹੈਂ, ਉਹ ਕਹਿੰਦੇ ਵੀ ਮੈਂ ਤਾਂ ਡਰੀ ਜਾਂਦੇ, ਦੱਸਦੇ ਨਹੀਂ ਕਿਤੇ। ਕਹਿੰਦਾ ਚੱਲ ਗਾ। ਫਿਰ ਕਹਿੰਦਾ ਚੁੱਪ ਹੋ ਗਿਆ। ਮੈਂ ਟੇਪ ਕੱਢ ਕੇ ਫੜਾਤੀ, ਕਹਿੰਦਾ ਟੇਪ ਤਾਂ ਆਹ ਪਈ ਆ। ਫਿਰ ਗਾਲਾਂ ਇੱਦਾਂ ਪੈਂਦੀਆਂ ਇੱਦਾਂ। ਫਿਰ ਮੈਨੂੰ ਦੱਸ ਤਾਂ ਦਿਓ ਕਹਿੰਦੇ।
ਤੁਸੀਂ ਵੀ ਕਦੇ ਕੋਈ ਗਾਲਾਂ ਸੁਣੀਆਂ? ਤੁਸੀਂ ਜੇ ਕਦੇ ਮਿਲੇ?
ਨਹੀਂ ਨਹੀਂ, ਮੈਨੂੰ ਤਾਂ ਬੜੇ ਪਿਆਰ ਨਾਲ ਮਿਲੇ। ਜੀ
ਕਿਹੜੀਆਂ ਯਾਦਾਂ ਸੀਗੀਆਂ ਜਿਹੜੀਆਂ ਤੁਹਾਡੀਆਂ ਖਾਸ ਉਹਨਾਂ ਦੇ ਨਾਲ ਜੁੜੀਆਂ ਹੋਣ?
ਜੀ, ਮੈਂ ਗਾਣਾ ਕੀਤਾ ਸੀਗਾ ਜੀ ਉਦੋਂ, ਮੈਨੂੰ ਬਹੁਤ ਪਿਆਰ ਨਾਲ ਮੈਨੂੰ ਫੋਨ ਵੀ ਕਰਦੇ ਰਹੇ ਜੀ, ਖਾਨ ਕਿੱਦਾਂ ਠੀਕ ਹੈ, ਤੇ ਬਹੁਤ ਪਿਆਰ ਨਾਲ ਮੈਨੂੰ ਟਰੀਟ ਕੀਤਾ ਔਰ ਬਹੁਤ ਪਿਆਰ ਨਾਲ ਗਵਾਇਆ ਔਰ ਮੇਰੀ ਆਵਾਜ਼ 'ਤੇ ਬਹੁਤ ਖੁਸ਼ ਹੁੰਦੇ ਸੀ ਵੀ ਤੇਰੀ ਆਵਾਜ਼ ਬਹੁਤ ਬੁਲੰਦ ਹੈ।
ਸੋ ਤੁਹਾਨੂੰ ਨਹੀਂ ਲੱਗਦਾ ਇੱਕ ਇੱਕ ਮਹੀਨੇ ਦੇ ਵਿੱਚ ਕਾਮੇਡੀ ਕਿੰਗ ਔਰ ਸੰਗੀਤਕ ਸਮਰਾਟ ਦੋ ਲੋਕ ਚਲੇ ਗਏ ਨੇ ਕਿ ਇੱਕ ਪੰਜਾਬੀ ਇੰਡਸਟਰੀ ਦੇ ਵਿੱਚ ਕਾਫੀ ਵੱਡਾ ਘਾਟਾ ਜਿਹੜਾ ਪੈ ਚੁੱਕਿਆ?
ਜੀ, ਕਾਫੀ ਵੱਡਾ ਘਾਟਾ ਪੈ ਗਿਆ ਭੱਲਾ ਸਾਹਿਬ ਦਾ ਤੇ ਅਹੂਜਾ ਸਾਹਿਬ ਦਾ। ਤੇ ਮੈਂ ਹੁਣ ਇਹੀ ਅਰਦਾਸ ਕਰੂੰਗਾ ਕਿ ਸਾਰੇ ਜਿੰਨੇ ਹੋਰ ਹੈ ਸਾਰੇ ਤੰਦਰੁਸਤ ਰਹਿਣ ਔਰ ਬਹੁਤ ਲੰਮੀ ਲੰਮੀ ਉਮਰਾਂ ਕਰਨ। ਇਹ ਘਾਟਾ ਕਦੇ ਪੂਰਾ ਨਹੀਂ ਹੋਣਾ।